ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਜਿਹੜੇ ਆ ਝੂਠ ਮਾਰੇ, ਨੌਜਵਾਨਾਂ ਨੂੰ ਮਗਰ ਲਾਉਣ ਦੀ ਕੋਸ਼ਿਸ਼ ਕੀਤੀ ਤੇ ਨੌਜਵਾਨ ਗੁੰਮਰਾਹ ਹੋ ਕੇ ਮਗਰ ਵੀ ਲੱਗੇ। ਪੰਜਾਬ ਦੇ ਨੌਜਵਾਨਾਂ ਨੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਣਾਉਣੀ ਜੇ, ਕਿਉਂਕਿ ਇੱਕੋ ਹੀ ਇੱਕ ਪਾਰਟੀ ਆ ਜਿਹੜੀ ਖੇਤਰੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਜਿਹੜੀ ਆਪਣੇ ਸੂਬੇ ਦੇ ਵਿੱਚ ਹੀ ਉਹਨਾਂ ਦੀ ਹੋਂਦ ਆ ਤੇ ਸੂਬੇ ਤੋਂ ਹੀ ਚੱਲਦੀ ਆ, ਬਾਕੀ ਪਾਰਟੀਆਂ ਤਾਂ ਦਿੱਲੀ ਤੋਂ ਚੱਲਦੀਆਂ। ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠਾ ਸਰਕਾਰ ਦੀ ਹਰ ਨਲਾਇਕੀ ਨੂੰ ਅੱਗੇ ਲੈ ਕੇ ਆਉਂਦੇ, ਹਰ ਮੁੱਦੇ ਤੇ ਗੱਲ ਕਰਦੇ ਨੇ, ਸਬੂਤਾਂ ਦੇ ਬਿਹਾਫ ਦੇ ਉੱਤੇ ਗੱਲ ਕਰਦੇ ਨੇ। ਉਹ ਜਦੋਂ ਗੱਲ ਕਰਦੇ ਨੇ ਇਹਨਾਂ ਨੂੰ ਉਹ ਗੱਲ ਚੁੱਭਦੀ ਆ, ਉਹ ਤਾਂ ਹੀ ਉਹਨੂੰ ਫਿਰ ਕਿਸੇ ਨਾ ਕਿਸੇ ਕੇਸ ਦੇ ਵਿੱਚ ਫਸਾ ਕੇ ਪੰਜਾਬ ਦੇ ਲੋਕਾਂ ਦਾ ਧਿਆਨ ਉਸ ਸਾਈਡ ਵੱਲ ਨੂੰ ਕਰ ਰਹੇ ਨੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਮਨਦੀਪ ਮੱਜੰਦਾ। ਜਿਵੇਂ ਕਿ ਆਪਾਂ ਵੱਖ-ਵੱਖ ਆਗੂਆਂ ਦੇ ਨਾਲ ਜਿਹੜੀ ਗੱਲਬਾਤ ਕਰਦੇ ਰਹੀਦਾ, ਇਸੇ ਤਹਿਤ ਅੱਜ ਸਰਦਾਰ ਗੁਰਸੇਵਕ ਸਿੰਘ ਸ਼ੇਖ ਜਿਹੜੇ ਜ਼ਿਲ੍ਹਾ ਯੂਥ ਦੇ ਪ੍ਰਧਾਨ, ਅਕਾਲੀ ਦਲ ਦੇ ਪ੍ਰਧਾਨ ਰਹੇ ਆ ਤੇ ਚੇਅਰਮੈਨ ਵੀ ਰਹੇ ਨੇ, ਉਹ ਆਪਣੇ ਕੋਲ ਅੱਜ ਪਹੁੰਚੇ ਨੇ ਤੇ ਆਪਾਂ ਉਹਨਾਂ ਨਾਲ ਕੁਝ ਅਕਾਲੀ ਦਲ ਦੀਆਂ ਜਿਹੜੀਆਂ ਗੱਲਾਂ ਜਿਹੜੀਆਂ ਕਰਨੀਆਂ ਆ, ਕੁਝ ਮੁੱਦਿਆਂ ਦੀਆਂ ਗੱਲਾਂ ਕਰਨੀਆਂ। ਸਭ ਤੋਂ ਪਹਿਲਾਂ ਤਾਂ ਯੂਥ ਦੇ ਮੁੱਦੇ ਦੀ ਵੀ ਗੱਲ ਕਰਨੀ ਆ। ਯੂਥ ਨੂੰ ਸਭ ਤੋਂ ਪਹਿਲਾਂ ਲਾ ਕੇ ਚੱਲੀਏ ਕਿ ਅਕਾਲੀ ਦਲ ਜਿਹੜਾ ਯੂਥ ਤੋਂ ਦੂਰ ਕਿੱਦਾਂ ਹੋ ਜਾ ਰਿਹਾ, ਕਾਫੀ ਜਿਹੜਾ ਦੂਰ ਹੋ ਗਿਆ ਕਿ ਆਪਣਾ ਜਿਹੜਾ ਹੈ ਯੂਥ ਬਹੁਤ ਘੱਟ ਆਉਂਦਾ ਜਾਂ ਯੂਥ ਦੂਜੀਆਂ ਪਾਰਟੀਆਂ 'ਚ ਕਨਵਰਟ ਹੋਈ ਜਾਂਦਾ। ਕਿੱਦਾਂ ਲੱਗਦਾ ਜੀ, ਤੁਸੀਂ ਪਹਿਲਾਂ ਯੂਥ ਦੇ ਪ੍ਰਧਾਨ ਰਹੇ ਜੀ?
ਸਭ ਤੋਂ ਪਹਿਲਾਂ ਤੇ ਅਮਨ ਵੀਰ ਜੀ ਤੁਹਾਡਾ ਸਵਾਗਤ ਜੀ, ਤੁਹਾਡਾ ਧੰਨਵਾਦ ਕਿ ਤੁਸੀਂ ਸਾਡੀ ਗੱਲ ਨੂੰ ਲੋਕਾਂ ਤੱਕ ਪਹੁੰਚਾ ਰਹੇ ਜੇ। ਇਸ ਤਰ੍ਹਾਂ ਕਿ ਸਾਡੇ ਜਿਹੜੀ ਪੰਜਾਬ ਦੀ ਨੌਜਵਾਨੀ ਆ ਉਹ ਗੁੰਮਰਾਹ ਹੀ ਇੰਨਾ ਹੋ ਚੁੱਕੀ ਆ ਕਿ ਸਭ ਤੋਂ ਪਹਿਲਾਂ ਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਬਹੁਤ ਵੱਡੀਆਂ ਗੱਲਾਂ ਕਰਕੇ, ਘਰ ਘਰ ਨੌਕਰੀ ਦੇ ਵਾਅਦੇ ਕਰਕੇ, ਨੌਜਵਾਨਾਂ ਨੂੰ ਫੋਨਾਂ ਦਾ ਲਾਲਚ ਦੇ ਕੇ, ਹੋਰ ਕਈ ਤਰ੍ਹਾਂ ਦੇ ਲਾਲਚ ਨੌਜਵਾਨਾਂ ਨੂੰ ਦੇ ਕੇ ਉਹਨਾਂ ਨੇ ਆਪਣੇ ਵੱਲ ਖਿੱਚਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਦਾ ਮਿਸ਼ਨ ਉਹ ਕਾਮਯਾਬ ਵੀ ਹੋ ਗਿਆ। ਉਹ ਕਿਉਂ ਹੋਇਆ ਉਹਦੇ ਬਾਰੇ ਮੈਂ ਤੁਹਾਡੇ ਨਾਲ ਜ਼ਿਕਰ ਕਰਦਾ। ਉਸ ਤੋਂ ਬਾਅਦ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਵਿੱਚ ਬਹੁਤ ਵੱਡੇ ਜਿਹੜੇ ਆ ਝੂਠ ਮਾਰੇ, ਨੌਜਵਾਨਾਂ ਨੂੰ ਮਗਰ ਲਾਉਣ ਦੀ ਕੋਸ਼ਿਸ਼ ਕੀਤੀ ਤੇ ਨੌਜਵਾਨ ਗੁੰਮਰਾਹ ਹੋ ਕੇ ਮਗਰ ਵੀ ਲੱਗੇ। ਉਹ ਕਿਹੜੇ ਨੌਜਵਾਨ ਲੱਗੇ ਕਿ ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਦੋ ਹਜ਼ਾਰ ਸਤਾਰਾਂ ਦੇ ਵਿੱਚ ਜਦੋਂ ਨੌਜਵਾਨ ਸਾਡੇ ਨਾਲੋਂ ਟੁੱਟੇ, ਉਹਨਾਂ ਨੌਜਵਾਨਾਂ ਨੇ ਕਾਂਗਰਸ ਪਾਰਟੀ ਦਾ ਰਾਜ ਆਪਣੇ ਸਾਹਮਣੇ ਨਹੀਂ ਸੀ ਦੇਖਿਆ, ਕਿਉਂਕਿ ਜਦੋਂ ਉਹਨਾਂ ਦਾ ਜਨਮ ਹੋਇਆ ਨੱਬੇ ਤੋਂ ਬਾਅਦ ਵਾਲੇ ਨੌਜਵਾਨ ਸਾਡੇ ਨਾਲ ਟੁੱਟੇ ਤੇ ਉਹਨਾਂ ਨੇ ਇਹ ਨਹੀਂ ਸੀ ਦੇਖਿਆ ਕਿ ਕਾਂਗਰਸ ਤੇ ਅਕਾਲੀ ਦਲ ਦੇ ਵਿੱਚ ਫਰਕ ਕੀ ਆ। ਕਾਂਗਰਸ ਪਾਰਟੀ ਦਾ ਨੇ ਜਿਹੜੇ ਝੂਠ ਮਾਰੇ ਸੀ, ਉਹਨਾਂ ਗੱਲਾਂ ਦੇ ਵਿੱਚ ਆ ਕੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਨੂੰ ਛੱਡ ਕੇ ਕਾਂਗਰਸ ਦੇ ਨਾਲ ਜੁੜ ਗਏ ਤੇ ਕਾਂਗਰਸ ਤੋਂ ਬਾਅਦ ਜਦੋਂ ਸਾਡੇ ਨਾਲ ਚੱਲਣਾ ਸੀ ਤੇ ਦਿੱਲੀ ਤੋਂ ਟੀਮਾਂ ਆ ਗਈਆਂ, ਉਹਨਾਂ ਨੇ ਬਹੁਤ ਵੱਡੇ ਝੂਠ ਮਾਰੇ, ਲੋਕ ਉਹਨਾਂ ਦੇ ਨਾਲ ਚਲੇ ਗਏ। ਅੱਜ ਪੰਜਾਬ ਦੇ ਨੌਜਵਾਨਾਂ ਨੇ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਦੋ ਹਜ਼ਾਰ ਸਤਾਈ ਦੇ ਵਿੱਚ ਬਣਾਉਣੀ ਜੇ, ਤੁਸੀਂ ਦੇਖ ਲਿਓ, ਕਿਉਂਕਿ ਨੌਜਵਾਨਾਂ ਨੂੰ ਜਦੋਂ ਪਿਛਲਾ ਸ਼੍ਰੋਮਣੀ ਅਕਾਲੀ ਦਲ ਦਾ ਇਤਿਹਾਸ ਦੇਖਦੇ ਆ, ਸ਼੍ਰੋਮਣੀ ਅਕਾਲੀ ਦਲ ਦੇ ਕੀਤੇ ਕੰਮਾਂ ਨੂੰ ਉਹਨਾਂ ਨੇ ਦੇਖਿਆ, ਤੇ ਅੱਜ ਦੁਬਾਰਾ ਜਿਹੜਾ ਆਮ ਹੀ ਤੁਸੀਂ WhatsApp ਤੇ Facebook ਤੇ ਦੇਖਣ ਡਏ ਜੇ ਕਿ ਦਿਨ ਬ ਦਿਨ ਸ਼੍ਰੋਮਣੀ ਅਕਾਲੀ ਦਲ ਦੀ ਰਫ਼ਤਾਰ ਤੇਜ਼ ਹੁੰਦੀ ਜਾ ਰਹੀ ਆ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਵੱਡਾ ਤੂਫਾਨ ਬਣੂਗਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਇਹ ਨੌਜਵਾਨੀ ਨੌਜਵਾਨਾਂ ਹੀ ਸਰਕਾਰ ਗਵਾਈ ਸੀ ਤੇ ਨੌਜਵਾਨ ਹੀ ਦੁਬਾਰਾ ਪੰਜਾਬ ਦੇ ਵਿੱਚ ਲੈ ਕੇ ਆਉਣਗੇ।
ਤੇ ਸ਼ੇਖ ਸਾਹਿਬ, ਇਹ ਵੇਖਿਆ ਨਹੀਂ ਆ ਰਿਹਾ ਕਿ ਜਿਹੜੀ ਆਪਣਾ ਸੋਸ਼ਲ ਮੀਡੀਆ ਜਾਂ ਉੱਦਾਂ ਵੀ ਜਿਹੜੀ ਮੀਡੀਆ, ਉਹ ਕਾਫੀ ਜਿਹੜਾ ਆ ਉਹ ਅਕਾਲੀ ਦਲ ਦੇ ਲੀਡਰਾਂ ਤੇ ਅਕਾਲੀ ਦਲ ਦੇ ਲੀਡਰਾਂ ਤੇ ਜਿਹੜਾ ਵਾਰ ਕਰਦੀ ਪਈ ਆ ਹਰ ਕੋਈ ਜਿਹੜਾ ਅਕਾਲੀ ਦਲ, ਕਿਉਂਕਿ ਅਕਾਲੀ ਦਲ ਤੋਂ ਸਰਕਾਰ ਆਉਣ ਤੋਂ ਬਾਅਦ ਕਾਂਗਰਸ ਦੀ ਵੀ ਰਹੀ, ਜਿੱਦਾਂ ਵੇਖਣ ਨੂੰ ਮਿਲਿਆ ਕਿ ਨਾ ਹੀ ਕਾਂਗਰਸ ਨੇ ਕੈਪਟਨ ਅਮਰਿੰਦਰ ਸਿੰਘ ਤੇ ਜ਼ਿਆਦਾ ਜ਼ੋਰ ਲਾਇਆ, ਨਾ ਹੀ ਕਿਸੇ ਹੋਰ ਤੇ, ਪਰ ਹਮੇਸ਼ਾ ਅਕਾਲੀ ਦਲ ਤੇ ਜ਼ੋਰ ਲਗਾਇਆ ਜਾਂਦਾ। ਤੁਹਾਨੂੰ ਨਹੀਂ ਲੱਗਦਾ ਕਿ ਪਹਿਲੇ ਲੋਕ ਇਹ ਕਹਿੰਦੇ ਸੀ ਕਿ ਜਿਹੜੀ ਪੰਜਾਬ ਦੀ ਪਾਰਟੀ ਜਿਹੜੀ ਆ ਇੱਕ ਜ਼ਰੂਰ ਹੋਣੀ ਚਾਹੀਦੀ ਆ, ਉਹ ਪੰਜਾਬ ਦੇ ਮੁੱਦਿਆਂ ਦੀ ਗੱਲ ਕਰੂਗੀ, ਉਸ ਨੂੰ ਸੁੱਟਣ ਲਈ ਜਿਹੜਾ ਉਹ ਕੀ ਰਣਨੀਤੀ ਨਹੀਂ ਤਿਆਰ ਹੋਈ?
ਦੇਖੋ ਜੀ, ਇਹ ਤੇ ਅੱਜ ਕੱਲ੍ਹ ਆਮ ਲੋਕਾਂ ਨੂੰ ਵੀ ਪਤਾ ਲੱਗ ਗਿਆ ਕਿ ਸੈਂਟਰ ਦੀਆਂ ਏਜੰਸੀਆਂ ਜਿਹੜੀਆਂ ਵਾ ਉਹ ਸਾਡੇ ਜਿਹੜੀ ਸਿੱਖਾਂ ਦੀ ਸਰਮੌਰ ਜਥੇਬੰਦੀ ਆ ਸ਼੍ਰੋਮਣੀ ਅਕਾਲੀ ਦਲ, ਇਹਦੇ ਮਗਰ ਪਈਆਂ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹ ਸਿੱਖਾਂ ਦੀ ਜਮਾਤ ਨੂੰ, ਇਹਨਾਂ ਦੀ ਆਵਾਜ਼ ਨੂੰ ਦੱਬ ਦਈਏ, ਕਿਉਂਕਿ ਇੱਕੋ ਹੀ ਇੱਕ ਪਾਰਟੀ ਆ ਜਿਹੜੀ ਖੇਤਰੀ ਪਾਰਟੀ ਆ, ਪੰਜਾਬ ਦੀ ਪਾਰਟੀ ਆ, ਜਿਹੜੀ ਆਪਣੇ ਸੂਬੇ ਦੇ ਵਿੱਚ ਹੀ ਉਹਨਾਂ ਦੀ ਹੋਂਦ ਆ ਤੇ ਸੂਬੇ ਤੋਂ ਹੀ ਚੱਲਦੀ ਆ, ਬਾਕੀ ਪਾਰਟੀਆਂ ਤਾਂ ਦਿੱਲੀ ਤੋਂ ਚੱਲਦੀਆਂ। ਤੁਸੀਂ ਗੱਲ ਕੀਤੀ ਕਿ ਕਾਂਗਰਸ ਦੀ ਸਰਕਾਰ ਵੀ ਰਹੀ ਆ, ਪਰ ਹਰ ਵਿਰੋਧੀ ਅਕਾਲੀ ਦਲ ਨੂੰ ਕਿਉਂ ਲੈਂਦਾ? ਦੇਖੋ, ਡਰ ਹੀ ਇਹਨਾਂ ਨੂੰ ਹਮੇਸ਼ਾ। ਤੁਸੀਂ ਪਿੰਡਾਂ ਦੇ ਵਿੱਚ ਵੀ ਰਹਿੰਦੇ ਜੇ, ਸ਼ਹਿਰਾਂ ਦੇ ਵਿੱਚ ਵੀ ਰਹਿੰਦੇ ਜੇ, ਜਦੋਂ ਆਪਾਂ ਨੂੰ ਕਿਸੇ ਦਾ ਕੋਈ ਡਰ ਹੁੰਦਾ, ਇਹਨਾਂ ਨੂੰ ਡਰ ਹੀ ਸ਼੍ਰੋਮਣੀ ਅਕਾਲੀ ਦਲ ਦਾ ਡਰ ਆਈ ਜਾਂਦਾ। ਇਹਨਾਂ ਨੂੰ ਇਹ ਆ ਕਿ ਤੇ ਪੰਜਾਬ ਦੇ ਲੋਕਾਂ ਦੇ ਤੋਂ ਕਿਸੇ ਤਰੀਕੇ ਦੇ ਨਾਲ ਪ੍ਰਚਾਰ ਕਰ ਕਰਕੇ ਅਕਾਲੀ ਦਲ ਨੂੰ ਅੱਗੇ ਨਾ ਆਉਣ ਦਈਏ, ਜੇ ਕਿਤੇ ਆ ਗਏ ਤੇ ਸਾਡਾ ਕਿਸੇ ਦਾ ਲੰਮੇ ਸਮੇਂ ਵਾਸਤੇ ਬੋਰੀ ਬਿਸਤਰਾ ਗੋਲ ਹੋ ਜਾਣਾ ਵਾ। ਇਹੀ ਡਰ ਦੇ ਤਹਿਤ ਇਹ ਸ਼੍ਰੋਮਣੀ ਅਕਾਲੀ ਦਲ ਦੇ ਹਰ ਲੀਡਰ ਨੂੰ, ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ, ਜਦੋਂ ਦਿਨ ਚੜ੍ਹਦਾ ਹਰ ਬੰਦੇ ਦੇ ਅਗਾੜੀ ਸਰਦਾਰ ਸੁਖਬੀਰ ਸਿੰਘ ਬਾਦਲ ਆਈ ਜਾਂਦਾ ਇਸ ਹਾਏ ਸੁਖਬੀਰ ਆ ਗਿਆ, ਹਾਏ ਸੁਖਬੀਰ ਆ ਗਿਆ। ਜੀ ਉਹ ਐਡਾ ਸਟਰੋਂਗ ਆ ਤੇ ਤਾਂ ਹੀ ਉਹਦਾ ਵਾਰ-ਵਾਰ ਜ਼ਿਕਰ ਕਰਦੇ ਨੇ, ਤਾਂ ਹੀ ਉਹਦੇ ਕੋਲੋਂ ਡਰਦੇ ਨੇ। ਇਸ ਕਰਕੇ ਮੈਂ ਸਮਝਦਾ ਕਿ
ਮਜੀ- ਮਜੀਠੀਆ ਸਾਹਿਬ ਨੂੰ ਜਿਹੜਾ ਆ ਉਹਨਾਂ ਨੇ ਪਿਛਲੇ ਦਿਨੀ ਇੱਕ ਫੜਿਆ ਆ ਕੇਸ ਦੇ ਵਿੱਚ, ਵਾਧੂ ਆਮਦਨ ਦੀ ਕੇਸ ਦੇ ਵਿੱਚ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਇਹਨਾਂ ਨੂੰ ਡਰ ਹੀ ਪੰਜਾਬ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ। ਦੇਖੋ, ਜਿੱਥੋਂ ਤੱਕ ਮਜੀਠੀਆ ਪਰਿਵਾਰ ਦਾ ਸਵਾਲ ਆ, ਬਹੁਤ ਪੁਰਾਣਾ ਪਰਿਵਾਰ ਆ, ਜੱਦੀ ਪੁਰਖੀ ਇੱਕ ਸਰਦਾਰਾਂ ਦਾ ਪਰਿਵਾਰ ਆ, ਜੋ ਮਹਾਰਾਜਾ ਰਣਜੀਤ ਸਿੰਘ ਦੀ ਫੌਜ ਦੇ ਵਿੱਚ ਵੀ ਆਗੂ ਰਹੇ ਨੇ, ਉਹਦੇ ਰਾਜ ਦੇ ਵਿੱਚ ਵੀ ਆਗੂ ਰਿਹਾ, ਉਹ ਪਰਿਵਾਰ ਆ। ਉਸ ਪਰਿਵਾਰ ਦੇ ਅੱਜ ਜਿਹੜੀਆਂ ਵਾ ਇਹ ਘਿਨਾਉਣੀਆਂ ਹਰਕਤਾਂ ਕਰਕੇ, ਕਿਉਂਕਿ ਸਰਦਾਰ ਬਿਕਰਮ ਸਿੰਘ ਮਜੀਠਾ ਸਰਕਾਰ ਦੀ ਹਰ ਨਲਾਇਕੀ ਨੂੰ ਅੱਗੇ ਲੈ ਕੇ ਆਉਂਦੇ ਨੇ, ਹਰ ਮੁੱਦੇ ਤੇ ਗੱਲ ਕਰਦੇ ਨੇ, ਸਬੂਤਾਂ ਦੇ ਬਿਹਾਫ ਦੇ ਉੱਤੇ ਗੱਲ ਕਰਦੇ ਨੇ। ਉਹ ਜਦੋਂ ਗੱਲ ਕਰਦੇ ਨੇ ਤੇ ਇਹਨਾਂ ਨੂੰ ਉਹ ਗੱਲ ਚੁੱਭਦੀ ਆ, ਉਹ ਤਾਂ ਹੀ ਉਹਨੂੰ ਫਿਰ ਕਿਸੇ ਨਾ ਕਿਸੇ ਕੇਸ ਦੇ ਵਿੱਚ ਫਸਾ ਕੇ ਪੰਜਾਬ ਦੇ ਲੋਕਾਂ ਦਾ ਧਿਆਨ ਉਸ ਸਾਈਡ ਵੱਲ ਨੂੰ ਕਰ ਰਹੇ ਨੇ। ਇੱਕ ਤੇ ਪੰਜਾਬ ਦੇ ਲੋਕ ਇਹਨਾਂ ਦੇ ਕੋਲੋਂ ਸਵਾਲਾਂ ਦੇ ਜਵਾਬ ਮੰਗਦੇ ਨੇ, ਜਦੋਂ ਜਵਾਬ ਮੰਗਦੇ ਨੇ ਜੋ ਇਹਨਾਂ ਨੇ ਝੂਠ ਮਾਰੇ ਸੀ, ਉਹਨਾਂ ਦਾ ਕਰਕੇ ਉਹਨਾਂ ਦਾ ਧਿਆਨ ਦੂਸਰੇ ਬੰਨੇ ਕਰਨ ਵਾਸਤੇ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਝੂਠੇ ਕੇਸ ਦੇ ਵਿੱਚ ਫਸਾ ਕੇ ਇਹਨਾਂ ਨੇ ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ। ਪਰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਿਓ ਕਿ ਜਿਸ ਤਰ੍ਹਾਂ ਪਹਿਲੇ ਕੇਸਾਂ ਦੇ ਵਿੱਚ ਕਲੀਨ ਚਿੱਟ ਸਰਦਾਰ ਬਿਕਰਮ ਸਿੰਘ ਮਜੀਠੀਆ ਸਾਹਿਬ ਨੂੰ ਮਿਲੀ ਸੀ, ਉਸੇ ਤਰੀਕੇ ਦੇ ਨਾਲ ਇਸ ਕੇਸ ਦੇ ਵਿੱਚ ਵੀ ਬਰੀ ਹੋ ਕੇ ਵੱਡੇ ਰੂਪ ਦੇ ਵਿੱਚ ਉੱਭਰੂਗਾ।
ਤਰਨਤਾਰਨ ਹਲਕੇ ਤੋਂ ਵਿਧਾਇਕ ਸ਼੍ਰੀ ਸਿੰਘ ਸੋਹਲੀ, ਜਿਨ੍ਹਾਂ ਦਾ ਕਿ ਪਿਛਲੇ ਦਿਨੀ ਦੇਹਾਂਤ ਹੋ ਗਿਆ, ਹੁਣ ਖਾਲੀ ਸੀਟ ਹੋ ਗਈ ਆ। ਤੁਸੀਂ ਬਹੁਤ ਜਿਹੜਾ ਆ ਵਰਕ ਕਰਦੇ ਪਏ ਜੇ ਸ਼੍ਰੋਮਣੀ ਕਮੇਟੀ ਦੇ ਵਿੱਚ, ਸ਼੍ਰੋਮਣੀ ਅਕਾਲੀ ਦਲ ਦੇ ਵਿੱਚ, ਘਰ ਘਰ ਜਾ ਕੇ ਵਰਕ ਕੀਤਾ, ਸ਼੍ਰੋਮਣੀ ਅਕਾਲੀ ਦਲ ਨੂੰ ਚੁੱਕਣ ਕੀਤਾ, ਐਤਕੀਂ ਟਿਕਟ ਦੀ ਮੰਗ ਰੱਖਦੇ ਜੀ?
ਵੇਖੋ, ਸ਼੍ਰੋਮਣੀ ਅਕਾਲੀ ਦਲ ਦਾ ਇੱਕ ਐਜ ਏ ਵਰਕਰ ਹੋਣ ਦੇ ਨਾਤੇ ਲੋਕਾਂ ਦੀ ਸੇਵਾ ਦੇ ਵਿੱਚ ਲੱਗੇ ਆ। ਸਰਕਾਰ ਸਮੇਂ ਦੇ ਵਿੱਚ ਵੀ ਲੋਕਾਂ ਦੇ ਵਿੱਚ ਵਿਚਰਦੇ ਰਹੇ ਤੇ ਸਰਕਾਰ ਤੋਂ ਬਾਅਦ ਵੀ ਕੋਈ ਦਿਨ ਇਹੋ ਇਹੋ ਜਿਹਾ ਨਹੀਂ ਕਿ ਜਿਸ ਦਿਨ ਅਸੀਂ ਵਰਕਰਾਂ ਦੇ ਦੁੱਖ ਸੁੱਖ ਦੇ ਵਿੱਚ ਨਾ ਪਹੁੰਚੇ ਹੋਈਏ। ਅੱਜ ਵੀ ਹੁਣ ਇੱਥੇ ਲੇਟ ਹੋ ਗਏ ਆ ਮੈਂ, ਇੱਥੋਂ ਸਾਡੇ ਵਰਕਰ ਦੀ ਕਰੰਟ ਲਾ ਕੇ ਡੈਥ ਹੋ ਗਈ ਸੀ ਖਹਿਰੇ ਪਿੰਡ ਦੇ ਵਿੱਚ, ਉੱਥੇ ਪਹੁੰਚਣਾ ਸੀ, ਲੇਟ ਹੋ ਗਏ। ਹੁਣ ਸਵੇਰੇ ਪਹਿਲੇ ਟਾਈਮ ਤੋਂ ਸ਼ੁਰੂਆਤ ਉੱਥੋਂ ਕਰੂੰਗਾ। ਮੇਰੇ ਕਹਿਣ ਤੋਂ ਬਾਅਦ ਕਿ ਦਿਨ ਰਾਤ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਆ। ਤੇ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਰਣਜੀਤ ਸਿੰਘ ਬ੍ਰਹਮਪੁਰਾ ਸਾਹਿਬ ਜੋ ਖਡੂਰ ਸਾਹਿਬ ਤੋਂ ਚੋਣ ਲੜਦੇ ਰਹੇ ਨੇ, ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰਾ ਸਾਹਿਬ ਲੜਦੇ ਨੇ, ਅੱਗੇ ਹੋ ਕੇ ਕਮਾਂਡ ਕਰਦੇ ਰਹੇ ਆ, ਪੂਰੀ ਤਨਦੇਹੀ ਦੇ ਨਾਲ ਇਲੈਕਸ਼ਨ ਲੜਦੇ ਰਹੇ ਆ। ਤਰਨਤਾਰਨ ਤੋਂ ਸਰਦਾਰ ਹਰਮੀਤ ਸਿੰਘ ਸੰਧੂ ਦੀ ਸਪੋਰਟ ਕਰਦੇ ਰਹੇ। ਜਿੱਥੇ ਜਿੱਥੇ ਵੀ ਕੋਈ ਉਮੀਦਵਾਰ ਸੀ ਸ਼੍ਰੋਮਣੀ ਅਕਾਲੀ ਦਲ ਦਾ ਤੇ ਆਪਣੇ ਕੋਈ ਸੈੱਲ ਸੀ, ਉੱਥੇ ਦਿਨ ਰਾਤ ਉਹਨਾਂ ਦੀ ਮਦਦ ਕੀਤੀ ਆ। ਅੱਜ ਵੀ ਪਾਰਟੀ ਜਿਸ ਕਿਸੇ ਨੂੰ ਵੀ ਮੌਕਾ ਦਿੰਦੀ ਤਰਨਤਾਰਨ ਤੋਂ, ਪੂਰੀ ਤਨਦੇਹੀ ਦੇ ਨਾਲ ਅੱਗੇ ਲਾ ਕੇ ਦਿਨ ਰਾਤ ਇੱਕ ਕਰਕੇ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਭੁਗਤਾਂਗੇ। ਜੇ ਪਾਰਟੀ ਦਾਸ ਤੇ ਕੋਈ ਦਾਸ ਤੇ ਕਿਰਪਾ ਕਰ ਦਿੰਦੀ ਆ ਤੇ ਮੈਂ ਸਮਝਦਾ ਕਿ ਸੀਟ ਨੂੰ ਤਰਨਤਾਰਨ ਤੋਂ ਜਿੱਤ ਕੇ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਕਰਾਵਾਂਗੇ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਦਾ ਮੁੱਢ ਬੰਨਾਂਗੇ ਤਰਨਤਾਰਨ ਤੋਂ ਤੇ ਸ਼੍ਰੋਮਣੀ ਅਕਾਲੀ ਦਲ ਦੀ ਦੋ ਹਜ਼ਾਰ ਸਤਾਈ 'ਚ ਸਰਕਾਰ ਬਣਾਵਾਂਗੇ।
ਇੱਕ ਛੋਟੀ ਜਿਹੀ ਗੱਲ ਤੁਹਾਡੇ ਕੋਲ ਰਹਿ ਗਈ ਹੈ ਕਿ ਮੌਜੂਦ ਆਗੂ ਰਹੇ ਜੇ, ਜਿਸ ਤਰ੍ਹਾਂ ਪਿਛਲੀਆਂ ਸਰਕਾਰਾਂ ਨੇ ਜੋ ਜ਼ਿਆਦਾ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰਕੇ ਜਿਹੜੀਆਂ ਆ ਵੋਟਾਂ ਤੇ ਲੈ ਲਈਆਂ, ਕੰਮ ਨਹੀਂ ਹੁੰਦੇ, ਜਿੱਦਾਂ ਅਕਾਲੀ ਦਲ ਦੇ ਵੀ ਲੈ ਲਈਏ, ਆਮ ਆਦਮੀ ਪਾਰਟੀ ਨੇ ਵੀ ਕਾਫੀ ਕੀਤੇ। ਆਮ ਆਦਮੀ ਪਾਰਟੀ ਨੇ ਇੱਥੋਂ ਤੱਕ ਕੀਤਾ ਕਿ ਲੋਕਾਂ ਨੂੰ ਇਹ ਨਹੀਂ ਪਤਾ ਸੀ ਕਿ ਨਵੇਂ ਯੁੱਗ ਦੇ ਵਿੱਚ ਐਨ ਐਸ ਏ ਕੀ ਹੁੰਦੀ ਹੈ, ਤੇ ਉਹ ਵੀ ਬੱਚਿਆਂ ਦੇ ਐਨ ਐਸ ਏ ਲਾ ਕੇ ਤੇ ਡਿਬਰੂਗੜ੍ਹ ਛੱਡਤਾ। ਤੇ ਦੂਜੀ ਗੱਲ ਕੀਤੀ ਕਿਸਾਨਾਂ ਹਿੱਤ ਦੀ, ਕਿ ਕਿਸਾਨਾਂ ਦੇ ਹਿਮਾਇਤੀ ਹੈ ਜੀ, ਤੇ ਰਾਤ ਭਰ ਕਿਸਾਨਾਂ ਨੂੰ ਭਜਾ ਤਾ ਡੰਡੇ ਮਾਰ ਮਾਰ ਕੇ, ਕਈ ਤਰ੍ਹਾਂ ਬੋਲਦੇ, ਕਈ ਤਰ੍ਹਾਂ ਦਾ ਬਿਹੇਵ ਨਹੀਂ ਚੰਗਾ ਕਰਦੇ। ਉਹ ਕਿਸ ਤਰ੍ਹਾਂ ਲੱਗਦਾ ਹੈ ਕਿ ਇਹਨਾਂ ਨੂੰ ਆਮ ਆਦਮੀ ਪਾਰਟੀ ਨੂੰ ਜਾਂ ਜਿਹੜੀ ਆ ਕਾਂਗਰਸ ਆ, ਇਹਦਾ ਨਾਲ ਫਤੂਰ ਚੜ੍ਹ ਗਿਆ ਹੈ?
ਵੇਖੋ, ਸਾਡੇ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਨੇ ਜੋ ਮਾਨਯੋਗ ਪੰਜਾਬ ਦੇ, ਉਹ ਇਹ ਗੱਲ ਦਾ ਜ਼ਿਕਰ ਕਰਦੇ ਹੁੰਦੇ ਸੀ ਕਿ ਸਾਡੀ ਸਰਕਾਰ ਬਣਾ ਦਿਓ, ਆਮ ਆਦਮੀ ਦੀ ਸਰਕਾਰ ਬਣਾ ਦਿਓ, ਕੋਈ ਧਰਨਾ ਤੇ ਕੋਈ ਮੁਜ਼ਾਹਰਾ ਨਹੀਂ ਪੰਜ ਸਾਲ ਹੋਊਗਾ। ਇਸ ਗੱਲ ਦਾ ਆਮ ਹੀ ਉਹਨਾਂ ਦਾ ਜ਼ਿਕਰ ਹੁੰਦਾ ਸੀ। ਤੇ ਜਦੋਂ ਕਿਤੇ ਧਰਨੇ ਲੱਗਦੇ ਸੀ, ਉਹਨਾਂ ਦੇ ਵਿੱਚ ਜਾ ਕੇ ਬੈਠਦੇ ਹੁੰਦੇ ਸੀ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ, ਔਰ ਕਰ ਵੀ ਗਏ ਲੋਕਾਂ ਨੂੰ ਗੁੰਮਰਾਹ। ਤੇ ਅੱਜ ਉਹੀ ਧਰਨਿਆਂ ਨੂੰ ਜਦੋਂ ਲੋਕ ਆਪਣੀਆਂ ਮੰਗਾਂ ਰੱਖਦੇ ਨੇ, ਲੋਕ ਧਰਨੇ ਲਾਉਂਦੇ ਨੇ, ਤੇ ਉਹਨਾਂ ਨੂੰ ਦੇਖੋ ਇਸ ਤਰ੍ਹਾਂ ਵੀ ਕਦੀ ਹੋਇਆ ਕਿ ਉਹਨਾਂ ਤੇ ਜਿਹੜੇ ਆਗੂ ਸੀ ਉਹਨਾਂ ਤੇ ਨਜਾਇਜ਼ ਪਰਚੇ ਕਰ ਕਰਕੇ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਭੇਜਿਆ। ਕਿਸਾਨ ਆਪਣੀਆਂ ਮੰਗਾਂ ਮੰਗਣ ਦੀ ਖਾਤਰ ਕਿੰਨੇ ਲੰਮੇ ਸਮੇਂ ਤੋਂ ਧਰਨਾ ਲਾ ਕੇ ਬੈਠੇ ਸੀ, ਜਿਹੜਾ ਦਿੱਲੀ ਨੂੰ ਘੇਰਨਾ ਸੀ, ਤੇ ਉਹ ਧਰਨੇ ਤੇ ਕਿਸ ਤਰ੍ਹਾਂ ਇਹਨਾਂ ਨੇ ਕਿਸਾਨ ਆਗੂਆਂ ਨੂੰ ਫੜ ਫੜ ਕੇ ਅੰਦਰ ਕੀਤਾ, ਕਿੱਡਾ ਵੱਡਾ ਕਿਸਾਨਾਂ ਦਾ ਉੱਥੇ ਨੁਕਸਾਨ ਹੋਇਆ।
ਕਿਸਾਨਾਂ ਦੇ ਟਰੈਕਟਰ ਟਰਾਲੀਆਂ ਅਜੇ ਤੱਕ ਨਹੀਂ ਲੱਭੇ ਜਿਹੜੇ ਉੱਥੋਂ ਲੋਕੀ ਲੈ ਗਏ ਆ। ਇਸ ਕਰਕੇ ਇਹ ਕਿਸਾਨ ਹਿਤੈਸ਼ੀ ਤੇ ਕੀ ਆ, ਇਹਨਾਂ ਨੇ ਤਾਂ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਕਰ ਦਿੱਤਾ। ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਜਦੋਂ ਸਰਕਾਰ ਦੇ ਵਿੱਚ ਹੁੰਦੇ ਸੀ, ਮੁੱਖ ਮੰਤਰੀ ਹੁੰਦੇ ਸੀ, ਤੇ ਜੋ ਕੋਈ ਧਰਨਾ ਲਾਉਣ ਦੀ ਗੱਲ ਕਰਦਾ ਸੀ ਤੇ ਆਪ ਜਾ ਕੇ ਅਗਲੇ ਨਾਲ ਗੱਲ ਕਰ ਲੈਂਦੇ ਸੀ, ਦੱਸੋ ਜੀ ਕੀ ਗੱਲ ਆ, ਤੇ ਮਸਲੇ ਵੀ ਹੱਲ ਹੁੰਦੇ ਰਹੇ ਆ, ਕਿਉਂਕਿ ਉਹ ਲੋਕਾਂ ਦੇ ਨਾਲ ਉਹਨਾਂ ਨੇ ਜੋ ਵਾਅਦੇ ਕੀਤੇ ਸੀ ਉਹਨਾਂ ਨੂੰ ਪੂਰਾ ਕਰਨ ਦੀ ਕੋਸ਼ਿਸ਼ ਕੀਤੀ ਤੇ ਕਰਦੇ ਵੀ ਰਹੇ। ਤੇ ਮੈਂ ਸਮਝਦਾ ਕਿ ਪੰਜਾਬ ਦੇ ਲੋਕਾਂ ਨੇ ਚੰਗੀ ਤਰ੍ਹਾਂ ਦੇਖ ਲਿਆ, ਕਾਂਗਰਸ ਨੂੰ ਵੀ ਦੇਖ ਲਿਆ, ਅਕਾ ਆਮ ਪਾਰਟੀ ਨੂੰ ਦੇਖ ਲਿਆ। ਅੱਜ ਲੋਕ ਦੁਬਾਰਾ ਜਿਹੜੇ ਆ ਸ਼੍ਰੋਮਣੀ ਅਕਾਲੀ ਦਲ ਨੂੰ ਯਾਦ ਕਰਨ ਰਹੇ ਨੇ, ਸੱਥਾਂ ਦੇ ਵਿੱਚ ਯਾਦ ਕਰਦੇ ਨੇ, ਗਲੀ ਮੁਹੱਲਿਆਂ ਦੇ ਵਿੱਚ ਗੱਲਾਂ ਹੁੰਦੀਆਂ ਸ਼੍ਰੋਮਣੀ ਅਕਾਲੀ ਦਲ ਦੀਆਂ, ਥਾਂ ਥਾਂ ਤੇ ਜਿੱਥੇ ਕੋਈ ਬੈਠਦਾ ਉੱਥੇ ਸ਼੍ਰੋਮਣੀ ਅਕਾਲੀ ਦਲ ਦਾ ਜ਼ਿਕਰ ਹੋਣ ਡਿਆ। ਦੋ ਹਜ਼ਾਰ ਸਤਾਈ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਪਾਰਟੀ ਦੇ ਰੂਪ ਦੇ ਵਿੱਚ ਉੱਭਰੂਗੀ ਤੇ ਪੰਜਾਬ 'ਚ ਸਰਕਾਰ ਬਣਾਊਗੀ।
ਇੱਕ ਗੱਲ ਹੋਰ, ਤੁਹਾਨੂੰ ਨਹੀਂ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਜਿਹੜੇ ਪਿਛਲੇ ਦਿਨੀ ਜਿੰਨੇ ਵੀ ਵਾਅਦੇ ਕੀਤੇ ਸੀ ਆਪਣੀ ਸਰਕਾਰ ਵੇਲੇ, ਕਾਫੀ ਹੱਦ ਤੱਕ ਉਹਨਾਂ ਨੇ ਪੂਰੇ ਕੀਤੇ? ਜਿੱਦਾਂ ਸਰਕਾਰਾਂ ਦਾ ਕਿਹਾ ਸੀ, ਬੱਤੀ ਦਾ ਕਿਹਾ ਸੀ ਉਹਨਾਂ ਨੇ, ਵੀ ਕਈ ਗੱਲਾਂ ਜਿਹੜੀ ਲੋਕੀ ਯਕੀਨ ਨਹੀਂ ਕਰਦੇ ਕਿਸੇ ਕਿ ਅੱਠ ਅੱਠ ਘੰਟੇ ਬਿਜਲੀ ਦਾ ਕੱਟ ਲੱਗਦਾ ਸੀ। ਸੁਖਬੀਰ ਬਾਦਲ ਨੇ ਕਿਹਾ ਕਿ ਮੈਂ ਕੱਟ ਫ੍ਰੀ ਕਰ ਦੂੰਗਾ, ਸੜਕਾਂ ਹੋਈ ਆ ਬਣਾ ਦੂੰਗਾ, ਬੰਬ ਮਾਰ ਕੇ ਸੁੱਟਦੇ, ਲੋਕੀ ਉਹਦੇ ਮਜ਼ਾਕ ਉਡਾਉਂਦੇ ਹੁੰਦੇ। ਪਰ ਹੁਣ ਜਿਹੜੀਆਂ ਚੀਜ਼ਾਂ ਬਣ ਚੁੱਕੀਆਂ ਹੋਈਆਂ, ਉਹ ਦਸ ਦਸ ਸਾਲ ਤੋਂ ਅੱਗੇ ਲੋਕੀ ਵਰਤਣ ਵੀ ਡੇ ਆ, ਪਰ ਉਹ ਚੀਜ਼ਾਂ ਦੀ ਜਿਹੜੀ ਆਪਾਂ ਮਸ਼ਹੂਰੀ ਨਹੀਂ ਕਰ ਸਕੇ ਤੇ ਆਪਾਂ ਉਹ ਚੀਜ਼ ਅਕਾਲੀ ਦਲ ਜਿਹੜਾ ਆ ਸਿਰਫ ਆਪਣੇ ਘਰ ਬੈਠਾ ਰਿਹਾ ਤੇ ਕੀ ਸਾਡੀ ਜਿੱਤ ਹੋ ਜਾਣੀ, ਉਹ ਆਪਣੀ ਮਸ਼ਹੂਰੀ ਨਹੀਂ ਕਰ ਸਕਿਆ, ਲੋਕਾਂ ਤੱਕ ਪਹੁੰਚ ਨਹੀਂ ਸਕਿਆ। ਇਸ ਕਰਕੇ ਤਾਂ ਨਹੀਂ ਲੱਗਦਾ ਕਿ ਜਿਹੜੀ ਆ ਸਾਨੂੰ ਅਕਾਲੀ ਦਲ ਨੂੰ ਜਿਹੜਾ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ ਤੇ ਸੀਟਾਂ ਹਾਰਨੀਆਂ ਪਈਆਂ?
ਬਿਲਕੁਲ ਜੀ, ਸੱਚਾਈ ਹੈ ਜੀ। ਜਿੰਨਾ ਸ਼੍ਰੋਮਣੀ ਅਕਾਲੀ ਦਲ ਨੇ ਕੰਮ ਕੀਤਾ ਸੀ ਨਾ, ਅਸੀਂ ਲੋਕਾਂ ਤੱਕ ਵਿਖਾ ਹੀ ਨਹੀਂ ਸਕੇ, ਸੋਸ਼ਲ ਮੀਡੀਆ ਦੇ ਉੱਤੇ ਅਸੀਂ ਚੱਲ ਹੀ ਨਹੀਂ ਸਕੇ, ਐਕਟਿਵ ਨਹੀਂ ਹੋ ਸਕੇ, ਜਿਹਦਾ ਕਰਕੇ ਸਾਨੂੰ ਖਮਿਆਜਾ ਭੁਗਤਣਾ ਪਿਆ।
ਨਹੀਂ ਬਸ।
ਸਾਡੇ ਕੋਲ ਤੇ ਗੱਲਾਂ ਹੀ ਬਹੁਤ ਸੀ ਲੋਕਾਂ ਨੂੰ ਵਿਖਾਉਣ ਵਾਸਤੇ, ਇਹਨਾਂ ਨੇ ਤੇ ਝੂਠ ਪਤੰਗ ਵਿਖਾਉਣਾ ਤੇ ਸਾਡੇ ਤੇ ਅਸਲੀਅਤ ਗੱਲਾਂ। ਅੱਜ ਵੀ ਮੇਰੇ ਘਰ ਬੈਠਿਆ ਦੋ ਹਜ਼ਾਰ ਸੋਲਾਂ ਦੇ ਵਿੱਚ ਸਰਦਾਰ ਰਵਿੰਦਰ ਸਿੰਘ ਬ੍ਰਹਮਪੁਰੇ ਦੀ ਜਿਮਨੀ ਚੋਣ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਆਏ, ਉਹਨਾਂ ਨੇ ਪ੍ਰੋਗਰਾਮ ਰੱਖਿਆ ਤੇ ਘਰੋਂ ਹੋ ਕੇ ਗਏ, ਤੇ ਉੱਥੇ ਉਹਨਾਂ ਨੇ ਬੈਠ ਕੇ ਪੱਤਰਕਾਰਾਂ ਨਾਲ ਗੱਲ ਕੀਤੀ ਕਿ ਇਹੋ ਜਿਹੀਆਂ ਸੜਕਾਂ ਬਣਾ ਦੂੰਗਾ ਕਿ ਬੰਬ ਸੁੱਟੋਗੇ ਤਾਂ ਵੀ ਨਹੀਂ ਟੁੱਟਣੀਆਂ, ਤੁਸੀਂ ਬਠਿੰਡੇ ਦੋ ਦੋ ਘੰਟਿਆਂ ਦੇ ਵਿੱਚ ਪਹੁੰਚ ਜਾਇਆ ਕਰੋਗੇ। ਤੇ ਉਸ ਟਾਈਮ ਤੇ ਲੋਕੀ ਮਜ਼ਾਕ ਉਡਾਉਂਦੇ ਸੀ ਤੇ ਉਹਨਾਂ ਨੇ ਸੱਚਾਈ ਸਾਹਮਣੇ ਕਰਕੇ ਵਿਖਾਤੀ। ਅੱਜ ਤਰਨਤਾਰਨ ਤੋਂ ਬਠਿੰਡੇ ਦਾ ਤੁਸੀਂ ਦੇਖ ਲਓ ਕਿੰਨੇ ਸਮੇਂ ਦੇ ਵਿੱਚ ਪਹੁੰਚ ਜਾਂਦਾ ਬੰਦਾ। ਇਹੋ ਜਿਹੀਆਂ ਸੜਕਾਂ, ਜਦੋਂ ਵੱਡੀ ਸੜਕ ਤੇ ਚੜ੍ਹ ਜਾਈਦਾ ਲੱਗਦਾ ਬਾਹਰਲੇ ਦੇਸ਼ ਦੇ ਵਿੱਚ ਆ ਗਏ ਹੁੰਦੇ ਆ। ਤੁਸੀਂ ਆ ਮੋਗੇ ਤੋਂ ਜਿਹੜੀ ਬਰਨਾਲੇ ਨੂੰ ਸੜਕ ਜਾਂਦੀ ਹੈ, ਕਿੱਡਾ ਵਧੀਆ ਰੋਡ ਬਣਾਤੇ ਆ ਪੰਜਾਬ ਦੇ ਵਿੱਚ। ਮੈਂ ਨਾ ਅੱਜ ਦੁਬਾਰਾ ਲੋਕ ਯਾਦ, ਨੌਜਵਾਨ ਜਿਹੜੇ ਉਸ ਟਾਈਮ ਤੇ ਗੁੰਮਰਾਹ ਹੋਏ, ਅੱਜ ਯਾਦ ਕਰਨ ਡਏ ਆ। ਦੋ ਹਜ਼ਾਰ ਸਤਾਈ ਚ ਲਿਆਉਣਗੇ ਪੰਜਾਬ ਦੇ ਲੋਕ ਸ਼੍ਰੋਮਣੀ ਅਕਾਲੀ ਦਲ।
ਇਹ ਸਨ ਗੁਰਸੇਵਕ ਸਿੰਘ ਸ਼ੇਖ, ਜਿਨ੍ਹਾਂ ਨੇ ਬਖੂਬੀ ਕਾ- ਕਾਫੀ ਆਪਣੇ ਸਵਾਲਾਂ ਦਾ ਜਿਹੜੇ ਜਵਾਬ ਦਿੱਤੇ ਆ। ਅੱਗੇ ਵੀ ਆਪਾਂ ਹਰ ਮੁੱਦੇ ਤੇ ਗੱਲ ਹਰ ਕਿਸੇ ਨਾਲ ਕਰਦੇ ਰਵਾਂਗੇ। ਤਰਨਤਾਰਨ ਤੋਂ ਅਮਨਦੀਪ।